ਪਰਮੇਸ਼ਵਰ ਸਾਡੇ ਲਈ ਬੁਰੀਆਂ ਸੋਚਾਂ ਨਹੀਂ ਸੋਚਦੇ, ਉਹਨੇ ਸਾਡੇ ਲਈ ਚੰਗੀਆਂ ਸੋਚਾਂ ਸੋਚੀਆਂ ਆ। ਅਸੀਂ ਆਪਣੇ ਲਈ ਬੁਰੀਆਂ ਸੋਚਾਂ ਸੋਚਦੇ ਹਾਂ। ਅਸੀਂ ਆਪਣੇ ਬੱਚਿਆਂ ਲਈ ਬੁਰਾ ਸੋਚਦੇ ਹਾਂ। ਬਿਮਾਰੀ ਦੀਆਂ ਸੋਚਾਂ ਪਰਮੇਸ਼ਵਰ ਨੇ ਨਹੀਂ ਸੋਚੀਆਂ, ਬਿਮਾਰੀ ਦੀਆਂ ਸੋਚਾਂ ਤੁਹਾਡੀਆਂ ਆ। ਕਿਤੇ ਮੈਨੂੰ ਇਉਂ ਨਾ ਹੋ ਜੇ, 2-3 ਦਿਨ ਔਰਤ ਦੇ ਪੇਟ ਵਿੱਚ ਦਰਦ ਹੋ ਜੇ ਤੇ ਉਹਨੂੰ ਲੱਗਦਾ ਕਿਤੇ ਮੈਨੂੰ ਯੂਟਰਸ ਦੀ ਕੈਂਸਰ ਹੀ ਨਾ ਹੋਵੇ। 2-3 ਦਿਨ ਛਾਤੀ ਵਿੱਚ ਦਰਦ ਹੋ ਜੇ ਤੇ ਉਹਨੇ ਕਹਿਣਾ ਕਿਤੇ ਮੈਨੂੰ ਬ੍ਰੈਸਟ ਦੀ ਕੈਂਸਰ ਨਾ ਹੋਵੇ। ਸੇਮ ਤਰੀਕੇ ਨਾਲ ਭਰਾਵਾਂ ਦੇ ਵਿੱਚ ਵੀ ਇਦਾਂ ਹੀ ਆ, 2-3 ਦਿਨ ਸਿਰ ਲਗਾਤਾਰ ਦੁਖ ਗਿਆ ਤੇ ਉਹਨੇ ਕਹਿਣਾ ਮੈਨੂੰ ਸਰਵਾਈਕਲ ਆ, ਮਾਈਗ੍ਰੇਨ ਆ, ਹੋਰ ਕੋਈ ਪ੍ਰੋਬਲਮ, ਗੰਭੀਰ ਸਮੱਸਿਆਵਾਂ, ਮੇਰੇ ਢਿੱਡ ਵਿੱਚ ਕਰਿਆ ਅਲਸਰ ਬਣ ਗਿਆ ਆ। ਇਹ ਸੋਚਾਂ ਤੁਸੀਂ ਸੋਚ ਰਹੇ ਆ, ਪਰਮੇਸ਼ਵਰ ਨਹੀਂ। ਤੁਸੀਂ ਸੋਚਦੇ ਆ ਖਰਿਆ ਸਾਡੇ ਨਿਆਣਿਆਂ ਦੇ ਵਿਆਹ ਚੰਗੇ ਘਰਾਂ ਵਿੱਚ ਨਹੀਂ ਹੋਣੇ, ਇਹ ਕੌਣ ਸੋਚ ਰਿਹਾ ਆ? ਤੁਸੀਂ। ਖਰਿਆ ਸਾਡਾ ਘਰ ਬਣਨਾ ਹੀ ਨਹੀਂ, ਇਹ ਕੌਣ ਸੋਚ ਰਿਹਾ ਆ? ਤੁਸੀਂ। ਖਰਿਆ ਮੇਰੇ ਤੋਂ ਮੇਰੇ ਨਿਆਣਿਆਂ ਦੀ ਫੀਸ ਨਹੀਂ ਦੇ ਹੋਣੀ, ਇਹ ਕੌਣ ਸੋਚ ਰਿਹਾ ਆ? ਤੁਸੀਂ। ਔਰ ਜੋ ਸੋਚਾਂ ਤੁਸੀਂ ਸੋਚਦੇ ਆ, ਫਿਰ ਤੁਸੀਂ ਉਹਨਾਂ ਨੂੰ ਬੋਲ ਬੋਲ ਵੀ ਦਿੰਨੇ, ਆਪਣੀਆਂ ਸੋਚਾਂ ਨੂੰ ਤੁਸੀਂ ਡਿਕਲੇਅਰ ਵੀ ਕਰ ਦਿੰਨੇ, ਔਰ ਫਿਰ ਉਹ ਇਸ ਬ੍ਰਹਿਮੰਡ ਦੇ ਵਿੱਚ ਘੁੰਮਣ ਲੱਗ ਜਾਂਦੀਆਂ ਤੇ ਐਕਟੀਵੇਟ ਹੋ ਜਾਂਦੀਆਂ। ਪਰ ਪਰਮੇਸ਼ਵਰ ਨੇ ਇਹ ਨਹੀਂ ਸੋਚਿਆ। ਤੁਸੀਂ ਕਈ ਵਾਰੀ, ਓਕੇ, ਇੱਥੇ ਆਪਾਂ ਇੰਨੇ ਜਾਣੇ ਬੈਠੇ ਆ, ਫਰਜ਼ ਰੱਖ ਲਓ ਕਿ 10 ਲੋਕੀ ਬੈਠੇ ਆ, ਕਿਸੇ ਨੇ ਆਣ ਕੇ ਇੱਕ ਸ਼ਬਦ ਬੋਲਿਆ, ਇੱਕ ਗੱਲ ਕੀਤੀ, ਤੁਹਾਡਾ ਨਿਆਣਾ ਮੈਂ ਗਲੀ 'ਚ ਵੇਖਿਆ ਸੀ। ਉਹਨੇ ਬਸ ਇੰਨਾ ਹੀ ਕਿਹਾ, ਤੁਹਾਡਾ ਨਿਆਣਾ ਮੈਂ ਗਲੀ ਵਿੱਚ ਵੇਖਿਆ ਸੀ, ਹੋਰ ਉਹਨੇ ਕੁਝ ਨਹੀਂ ਕਿਹਾ। ਇੱਕ ਨੇ ਇਦਾਂ ਸੁਣਿਆ, ਮੇਰਾ ਨਿਆਣਾ ਗਲੀ ਵਿੱਚ, ਜੇ ਉਹਨੂੰ ਕੋਈ ਚੱਕ ਕੇ ਲੈ ਗਿਆ। ਦੂਏ ਨੂੰ ਕੀ ਸੁਣਿਆ? ਮੇਰਾ ਨਿਆਣਾ ਗਲੀ ਵਿੱਚ, ਜੇ ਕੋਈ ਗੱਡੀ ਮਾਰ ਗਿਆ। ਮੇਰਾ ਨਿਆਣਾ ਗਲੀ ਵਿੱਚ, ਜੇ ਕੁੱਤਾ ਪੈ ਗਿਆ ਉਹਨੂੰ। ਪਰ ਉਹਨੇ ਏਦਾਂ ਨਹੀਂ ਬੋਲਿਆ, ਨਾ ਉਹਨੇ ਐਕਸੀਡੈਂਟ ਬੋਲਿਆ, ਨਾ ਉਹਨੇ ਕਿਡਨੈਪਿੰਗ ਬੋਲੀ, ਨਾ ਉਹਨੇ ਕੋਈ ਨੁਕਸਾਨ ਬੋਲਿਆ। ਉਹਨੇ ਕੀ ਬੋਲਿਆ ਸੀ? ਤੁਹਾਡਾ ਨਿਆਣਾ ਗਲੀ ਵਿੱਚ। ਪਰ ਵੱਖ-ਵੱਖ ਕਿਉਂ ਸੁਣਿਆ? ਕਿਉਂਕਿ ਅਸੀਂ ਸਿਰਫ ਇਹਨਾਂ ਕੰਨਾਂ ਨਾਲ ਹੀ ਨਹੀਂ ਸੁਣਦੇ, ਇਸ ਤੋਂ ਜ਼ਿਆਦਾ ਅਸੀਂ ਮਨ ਦੇ ਕੰਨਾਂ ਨਾਲ ਸੁਣਦੇ ਹਾਂ।
ਔਰ ਵਚਨ ਵਿੱਚ ਲਿਖਿਆ ਆ, ਨਿਹਚਾ ਸੁਣਨ ਦੇ ਨਾਲ ਆਉਂਦੀ ਆ। ਜੋ ਤੁਹਾਡਾ ਮਨ ਸੁਣਦਾ ਆ, ਇਹਨਾਂ ਕੰਨਾਂ ਨੇ ਤਾਂ ਇੰਨਾ ਹੀ ਸੁਣਿਆ ਸੀ ਕਿ ਬੱਚਾ ਗਲੀ ਵਿੱਚ ਆ, ਬਾਕੀ ਤੇ ਜੋ ਸੁਣਿਆ ਮਨ ਦੇ ਕੰਨਾਂ ਨੇ ਸੁਣਿਆ। ਮਨ ਨੇ ਸੁਣਿਆ ਐਕਸੀਡੈਂਟ, ਮਨ ਨੇ ਸੁਣਿਆ ਕਿਡਨੈਪਿੰਗ, ਮਨ ਨੇ ਸੁਣਿਆ ਕਿ ਜਾਨਵਰ ਨੇ ਨੁਕਸਾਨ ਕਰ ਦਿੱਤਾ, ਪਰ ਬੋਲਿਆ ਤੇ ਸਿਰਫ ਇੰਨਾ ਹੀ ਗਿਆ ਸੀ ਕਿ ਬੱਚਾ ਗਲੀ ਵਿੱਚ। ਪਰ ਉੱਥੇ ਹੀ ਇੱਕ ਚੰਗੇ ਮਨ ਵਾਲਾ ਵਿਅਕਤੀ ਵੀ ਬੈਠਾ ਸੀ ਤੇ ਉਹਨੇ ਸੁਣਿਆ ਬਸ ਗਲੀ ਦੇ ਵਿੱਚ, ਤੇ ਉਹਦੇ ਮਨ ਨੇ ਕੀ ਕਿਹਾ? ਆਰਾਮ ਨਾਲ ਜਾ, ਸਵਰਗਦੂਤ ਹੈਗੇ ਉਹਦੇ ਨਾਲ, ਜਾ ਕੇ ਲੈ ਆ, ਕੁਛ ਨਹੀਂ ਹੋਣਾ ਤੇਰੇ ਨਿਆਣੇ ਨੂੰ। ਸਾਰਿਆਂ ਦੇ ਮਨ ਵੱਖ-ਵੱਖ ਸੁਣਦੇ, ਇਸੇ ਲਈ ਸਾਰਿਆਂ ਦੀ ਪ੍ਰਾਰਥਨਾ ਦਾ ਰਿਜ਼ਲਟ ਵੱਖ-ਵੱਖ ਆਉਂਦਾ ਹੈ। ਜਦੋਂ ਇੱਥੋਂ ਬਰਕਤ ਬੋਲੀ ਜਾਂਦੀ ਆ, ਸ਼ਿਫਾ ਦੀ ਪ੍ਰਾਰਥਨਾ ਕੀਤੀ ਜਾਂਦੀ, ਪਾਸਟਰ ਜੀ ਤਾਂ ਇਦਾਂ ਹੀ ਕਹਿੰਦੇ ਨਾ, ਹਰ ਬੁਖਾਰ ਛੱਡ ਕੇ ਚਲਿਆ ਜਾਏ, ਹਰ ਦੁਸ਼ਟ ਆਤਮਾ ਨਿਕਲ ਜਾਏ, ਅੱਜ ਹਰ ਉਹ ਵਿਅਕਤੀ ਜੋ ਪਰਮੇਸ਼ਵਰ ਦੇ ਘਰ ਵਿੱਚ ਆਇਆ ਬਰਕਤ ਪਾਵੇ, ਇਹੀ ਬੋਲਿਆ ਜਾਂਦਾ ਨਾ। ਪਰ ਹਰ ਇੱਕ ਦੀ ਗਵਾਹੀ ਕਿਉਂ ਨਹੀਂ ਆ ਰਹੀ? ਕਿਉਂਕਿ ਹਰ ਇੱਕ ਮਨ ਸੁਣ ਨਹੀਂ ਰਿਹਾ ਉਸ ਤਰੀਕੇ ਨਾਲ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਸੁਣਿਆ ਜਿਨ੍ਹਾਂ ਦੇ ਮਨ ਨੇ ਰਿਸੀਵ ਕਰ ਲਿਆ। ਬਹੁਤ ਸਾਰੇ ਭੈਣ ਭਰਾ ਆਫਟਰ ਮੀਟਿੰਗ ਜਦੋਂ ਸਾਨੂੰ ਮਿਲਦੇ ਆ, ਉਹ ਸੇਮ ਉਹ ਖਾਸ ਵਿਸ਼ਾ ਜਿਸ ਵਿਸ਼ੇ ਨੂੰ ਰੱਖ ਕੇ ਪ੍ਰਾਰਥਨਾ ਕੀਤੀ ਗਈ ਹੁੰਦੀ, ਉਸੇ ਵਿਸ਼ੇ ਨੂੰ ਲੈ ਕੇ ਫਿਰ ਤੋਂ ਕਹਿਣਗੇ, ਪਾਸਟਰ ਜੀ ਪ੍ਰਾਰਥਨਾ ਕਰੋ। ਔਰ ਉਹਨਾਂ ਨੂੰ ਪੁੱਛਿਆ ਜਾਂਦਾ, ਤੁਹਾਨੂੰ ਪਤਾ ਅੱਜ ਉੱਥੇ ਭਲਾ ਪ੍ਰਾਰਥਨਾ ਹੋਈ ਸੀ ਕਿ ਨਹੀਂ? ਤੇ ਉਹ ਸੋਚਾਂ 'ਚ ਪੈ ਜਾਂਦੇ ਆ ਕਿ ਇਸ ਵਿਸ਼ੇ ਤੇ ਪ੍ਰਾਰਥਨਾ ਹੋਈ ਸੀ, ਕਿਉਂਕਿ ਉਹਨਾਂ ਨੇ ਸੁਣਿਆ ਹੀ ਨਹੀਂ, ਉਹਨਾਂ ਨੇ ਗੌਰ ਹੀ ਨਹੀਂ ਕੀਤਾ। ਤਾੜੀਆਂ ਵੀ ਵਜਾ ਰਹੇ ਸੀ, ਸਪੀਕਰ ਉਹਨਾਂ ਲਈ ਵੀ ਉਹੀ ਚੱਲ ਰਹੇ ਸੀ, ਸੁਣਨ ਵਾਲਿਆਂ ਲਈ ਵੀ ਉਹੀ ਚੱਲ ਰਹੇ ਸੀ, ਪਾਸਟਰ ਜੀ ਸਭ ਲਈ ਬੋਲ ਰਹੇ ਸੀ, ਪਰ ਉਹਨੇ ਸੁਣਿਆ ਨਹੀਂ। ਇਸ ਲਈ ਜਿਹਨੇ ਸੁਣਿਆ ਨਹੀਂ, ਉਹਦੇ ਜੀਵਨ ਵਿੱਚ ਫਿਰ ਕੰਮ ਕਿੱਦਾਂ ਹੋਊਗਾ? ਸੁਣਨਾ ਜ਼ਰੂਰੀ ਆ। ਜਦ ਤੁਸੀਂ ਪਰਮੇਸ਼ਵਰ ਦੇ ਘਰ ਵਿੱਚ ਆਉਣਾ, ਆਪਣੇ ਸਰੀਰਕ ਤੇ ਮਨ ਦੇ ਕੰਨਾਂ ਨੂੰ ਖੁੱਲੇ ਰੱਖੋ ਔਰ ਜੋ ਸ਼ਬਦ ਮੰਚ ਤੋਂ ਬੋਲੇ ਜਾਣ, ਉਹਨਾਂ ਸ਼ਬਦਾਂ ਨੂੰ ਗੌਰ ਨਾਲ ਸੁਣੋ, ਫਿਰ ਉਹਨਾਂ ਨੂੰ ਆਪਣੇ ਹਿਰਦੇ ਵਿੱਚ ਰੱਖ ਲਵੋ ਤੇ ਫਿਰ ਉਹਨਾਂ ਨੂੰ ਮੈਨੀਫੈਸਟ ਕਰਦੇ ਰਹੋ। ਤੁਸੀਂ ਦੇਖਿਓ, ਉਹ ਪੂਰੇ ਹੋਣੇ ਹੀ ਹੋਣੇ ਆ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਆਓ ਆਪਾਂ ਦੇਖਦੇ ਹਾਂ ਮਰਕੁਸ ਦੀ ਕਿਤਾਬ, Book of Mark, chapter number 4, verse 24th। ਮਰਕੁਸ ਦੀ ਕਿਤਾਬ 4 ਅਧਿਆਇ, ਉਹਦਾ 24 ਨੰਬਰ ਆਇਤ।
ਫਿਰ ਉਸਨੇ ਉਹਨਾਂ ਨੂੰ ਕਿਹਾ, ਚੌਕਸ ਰਹੋ ਜੋ ਕੀ ਸੁਣਦੇ ਹੋ। ਪ੍ਰਭੂ ਯੀਸੂ ਮਸੀਹ ਨੇ ਕਿਹਾ, ਕੀ ਕਿਹਾ? ਚੌਕਸ ਰਹੋ ਜੋ ਕੀ ਸੁਣਦੇ ਹੋ। ਜਿਸ ਮੇਪ ਨਾਲ ਤੁਸੀਂ ਮਿਣਦੇ ਹੋ, ਉਸੇ ਨਾਲ ਤੁਹਾਡੇ ਲਈ ਮਿਣਿਆ ਜਾਵੇਗਾ ਅਤੇ ਤੁਹਾਨੂੰ ਵਧੀਕ ਦਿੱਤਾ ਜਾਏਗਾ। ਤੁਹਾਨੂੰ ਪਤਾ ਇਹ ਮਿਣਨਾ ਕਿਹੜੀ ਗੱਲ ਬਾਰੇ ਆ? ਇਹ ਪੈਸਿਆਂ ਬਾਰੇ ਨਹੀਂ ਆ, ਨਾ ਸੌਦੇ ਪੱਤੇ ਦੇ ਬਾਰੇ ਵਿੱਚ ਆ। ਇਹ ਤੁਹਾਡੇ ਬਲੀਵ ਦੇ ਬਾਰੇ ਵਿੱਚ ਆ, ਤੁਹਾਡੀ ਫੇਥ ਦੇ ਬਾਰੇ ਦੇ ਵਿੱਚ ਆ। ਇੱਥੇ ਪ੍ਰਭੂ ਯੀਸੂ ਮਸੀਹ ਕਹਿ ਰਹੇ ਆ, ਕਹਿੰਦਾ ਉਹਨੇ ਕਿਹਾ ਚੌਕਸ ਰਵੋ ਜੋ ਕੀ ਸੁਣਦੇ ਹੋ। ਜਿੱਦਾਂ ਅਸੀਂ ਪਹਿਲਾਂ ਹੀ ਗੱਲ ਕੀਤੀ ਕਿ ਬੋਲਿਆ ਕੀ ਗਿਆ ਸੀ, ਤੁਹਾਡਾ ਬੱਚਾ ਗਲੀ ਵਿੱਚ ਆ, ਪਰ ਚੌਕਸ ਚੌਕਸ ਰਵੋ ਕਿ ਸੁਣਿਆ ਕੀ ਕੀ। ਇੰਨਾ ਹੀ ਸੁਣਨਾ ਚਾਹੀਦਾ ਸੀ ਕਿ ਬੱਚਾ ਗਲੀ ਦੇ ਵਿੱਚ ਹੈ। ਵਚਨ ਦੱਸਦਾ ਆ ਚੌਕਸ ਰਹੋ ਜੋ ਕੀ ਸੁਣਦੇ ਹੋ। ਜਿਸ ਮੇਪ ਨਾਲ ਤੁਸੀਂ ਮਿਣਦੇ ਹੋ, ਉਸੇ ਨਾਲ ਤੁਹਾਡੇ ਲਈ ਮਿਣਿਆ ਜਾਏਗਾ। ਅਰਥਾਤ ਜੋ ਸੁਣਨ ਦੇ ਬਾਅਦ ਤੁਹਾਡੇ ਮਨ ਵਿੱਚ ਵਿਚਾਰ ਆਇਆ, ਉਸ ਵਿਚਾਰ ਦੇ ਅਨੁਸਾਰ ਰਿਜ਼ਲਟ ਆਉਣਾ ਹੈ। ਕਈ ਵਾਰੀ ਤੁਸੀਂ ਕਿਸੇ ਨੂੰ ਤੱਕ ਕੇ ਬੁਰੀ ਗੱਲ ਕਹੀ ਨਹੀਂ ਹੁੰਦੀ, ਤੁਸੀਂ ਠੀਕ ਤਰੀਕੇ ਨਾਲ ਕਹਿ ਰਹੇ ਹੁੰਨੇ ਆ, ਪਰ ਅਗਲਾ ਉਸ ਗੱਲ ਨੂੰ ਗਲਤ ਪੁੱਠੀ ਪਾ ਲੈਂਦਾ ਆ ਗੱਲ ਨੂੰ। ਔਰ ਜਦੋਂ ਤੁਹਾਨੂੰ ਪਤਾ ਲੱਗਦਾ, ਤੁਸੀਂ ਖਿੱਚ ਕੇ ਆਪਣੇ ਮੱਥੇ ਤੇ ਹੱਥ ਮਾਰ ਕੇ ਕਹਿੰਦੇ, ਮੇਰਾ ਤੇ ਭੋਰਾ ਵੀ ਮਤਲਬ ਨਹੀਂ ਸੀ ਆਹ ਗੱਲ ਕਹਿਣ ਦਾ, ਮੈਂ ਤਾਂ ਸੋਚਿਆ ਵੀ ਨਹੀਂ ਸੀ, ਤੂੰ ਇਸ ਗੱਲ ਨੂੰ ਪੁੱਠਾ ਪਾ ਲਿਆ। ਸ਼ਬਦ ਗਲਤ ਨਹੀਂ ਸੀ, ਸਮਝ ਗਲਤ ਸੀ। ਨਾ ਬੋਲਣ ਵਾਲੇ ਦੀ ਸਮਝ ਵੀ ਠੀਕ ਸੀ ਤੇ ਸ਼ਬਦ ਵੀ ਠੀਕ ਸੀ, ਪਰ ਕਈ ਵਾਰੀ ਬੋਲਣ ਵਾਲੇ ਦੇ ਸ਼ਬਦ ਠੀਕ ਹੁੰਦੇ ਆ, ਪਰ ਉਹ ਇੰਟੈਂਸ਼ਨ ਗਲਤ ਦੇ ਨਾਲ ਹੀ ਬੋਲ ਰਿਹਾ ਹੁੰਦਾ, ਲਾ ਕੇ ਗੱਲ ਕਰ ਰਿਹਾ ਹੁੰਦਾ। ਇਸ ਲਈ ਵਚਨ ਦੇ ਵਿੱਚ ਲਿਖਿਆ, ਕਹਿੰਦਾ ਚੌਕਸ ਰਹੋ ਜੋ ਕੀ ਸੁਣਦੇ ਹੋ। ਅਗਰ ਤੁਸੀਂ ਜੋ ਸੁਣ ਰਹੇ ਹੋ ਉਹਦਾ ਅਰਥ ਤੁਸੀਂ ਠੀਕ ਸਮਝੋਗੇ ਤੇ ਤੁਹਾਡਾ ਰਿਜ਼ਲਟ ਠੀਕ ਆਏਗਾ, ਤੁਹਾਡੀ ਪ੍ਰਾਰਥਨਾ ਦਾ ਉੱਤਰ ਠੀਕ ਆਏਗਾ। ਪਰ ਜੇਕਰ ਤੁਸੀਂ ਉਹਦਾ ਅਰਥ ਗਲਤ ਸਮਝੋਗੇ ਤਾਂ ਤੁਹਾਡਾ ਅਰਥ ਗਲਤ ਆਏਗਾ। ਜਿਵੇਂ ਕਿਸੇ ਨੂੰ ਫੋਨ ਆਇਆ ਤੇ ਉਹਨੂੰ ਕਿਹਾ ਗਿਆ ਕਿ ਫਲਾਣੇ ਦਾ ਐਕਸੀਡੈਂਟ ਹੋ ਗਿਆ।
ਉਹਨੇ ਉਦੋਂ ਹੀ ਪਿੱਟਣਾ ਸ਼ੁਰੂ ਕਰ ਦਿੱਤਾ, ਮੈਨੂੰ ਪਤਾ ਆ ਉਹ ਪੱਕਾ ਮਰ ਗਿਆ ਆ। ਪਰ ਉਹਨੂੰ ਏਦਾਂ ਕਿਹਾ ਨਹੀਂ ਗਿਆ ਸੀ। ਕਿਹਾ ਕੀ ਗਿਆ ਸੀਗਾ? ਐਕਸੀਡੈਂਟ। ਬਹੁਤ ਵਾਰੀ ਐਕਸੀਡੈਂਟ 'ਚ ਸਿਰਫ ਗੱਡੀਆਂ ਹੀ ਟੁੱਟਦੀਆਂ ਆ, ਬੰਦੇ ਪ੍ਰਭੂ ਬਚਾ ਲੈਂਦੇ ਆ। ਪਰ ਇੱਕ ਹੋਰ ਨੂੰ ਸੇਮ ਕਾਲ ਗਈ, ਉਹਨੂੰ ਇਦਾਂ ਕਿਹਾ ਗਿਆ ਬਹੁਤ ਭਿਆਨਕ ਐਕਸੀਡੈਂਟ ਹੋਇਆ। ਉਹਨੇ ਨਾਲ ਹੀ ਫੋਨ ਰੱਖ ਕੇ ਕਿਹਾ ਇਹ ਐਕਸੀਡੈਂਟ ਮੌਤ ਦਾ ਨਹੀਂ, ਗਵਾਹੀ ਦਾ ਕਾਰਨ ਹੈ। ਸਮਝ ਵਿੱਚ ਕੀ ਆਇਆ? ਚੌਕਸ ਰਹੋ, ਤੁਸੀਂ ਕੀ ਸੁਣਦੇ ਹੋ, ਤੁਹਾਡਾ ਮਨ ਤੁਹਾਨੂੰ ਕੀ ਕਹਿ ਰਿਹਾ ਆ। ਜੋ ਤੁਹਾਡਾ ਮਨ ਤੁਹਾਨੂੰ ਕਹਿ ਰਿਹਾ ਆ, ਚੌਕਸ ਹੋ ਕੇ ਸੁਣੋ, ਫਾਇਦੇ ਦੀ ਗੱਲ ਕਰ ਰਿਹਾ ਆ ਕਿ ਹਾਨੀ ਦੀ ਗੱਲ ਕਰ ਰਿਹਾ ਆ। ਪਰਮੇਸ਼ਵਰ ਦੀ ਸੋਚ ਤੁਹਾਡੇ ਲਈ ਫਾਇਦੇ ਵਾਲੀ ਆ, ਇਸ ਗੱਲ ਨੂੰ ਹਮੇਸ਼ਾ ਯਾਦ ਰੱਖਿਓ। ਪਰਮੇਸ਼ਵਰ ਦੀ ਸੋਚ ਤੁਹਾਡੇ ਲਈ ਹਾਨੀ ਵਾਲੀ ਬਿਲਕੁਲ ਨਹੀਂ ਆ। ਜਦੋਂ ਲਾਜ਼ਰ ਬਿਮਾਰ ਸੀ, ਭੈਣਾਂ ਨੇ, ਮਰੀਅਮ ਤੇ ਮਾਰਥਾ ਨੇ ਉਦੋਂ ਹੀ ਸੁਨੇਹਾ ਭੇਜ ਦਿੱਤਾ ਸੀ ਪ੍ਰਭੂ ਯਿਸੂ ਮਸੀਹ ਨੂੰ। ਕਹਿੰਦੇ ਉਹਨਾਂ ਨੂੰ ਜਾ ਕੇ ਦੱਸ ਦਿਓ ਪ੍ਰਭੂ ਨੂੰ ਕਿ ਤੇਰਾ ਜਿਹੜਾ ਦੋਸਤ ਆ ਉਹ ਬਿਮਾਰ ਆ। ਪ੍ਰਭੂ ਯਿਸੂ ਮਸੀਹ ਨੇ ਕੀ ਕਿਹਾ? ਇਹ ਬਿਮਾਰੀ ਮੌਤ ਦਾ ਕਾਰਨ ਨਹੀਂ ਆ। ਉਦੋਂ ਹੀ ਉਸ ਮੌਤ ਨੂੰ ਰੋਕ ਦਿੱਤਾ ਗਿਆ ਸੀ ਜਦੋਂ ਉਹ ਮਰਿਆ ਵੀ ਨਹੀਂ ਸੀ। ਜਦੋਂ ਹੀ ਉਹਨਾਂ ਨੇ ਆਣ ਕੇ ਕਿਹਾ ਤੇਰਾ ਦੋਸਤ ਬਹੁਤ ਬਿਮਾਰ ਆ, ਪ੍ਰਭੂ ਨੇ ਕੀ ਕਿਹਾ? ਇਹ ਬਿਮਾਰੀ ਮੌਤ ਦਾ ਕਾਰਨ ਨਹੀਂ ਆ। ਜਦੋਂ ਜੈਰੁਸ ਦੀ ਧੀ ਦੇ ਕੋਲ ਪ੍ਰਭੂ ਯਿਸੂ ਮਸੀਹ ਨੂੰ ਲੈ ਕੇ ਗਏ, ਉਹਨੇ ਕਿਹਾ ਇਹ ਮਰੀ ਨਹੀਂ ਆ, ਇਹ ਸੁੱਤੀ ਹੋਈ ਆ। ਉਹਨੇ ਚੰਗੇ ਸ਼ਬਦ ਬੋਲੇ, ਕਿਉਂਕਿ ਪਰਮੇਸ਼ਵਰ ਦੀ ਯੋਜਨਾ ਤੁਹਾਡੇ ਲਈ ਚੰਗੀ ਆ। ਪਰਮੇਸ਼ਵਰ ਦੀ ਯੋਜਨਾ ਤੁਹਾਡੇ ਲਈ ਲਾਭ ਵਾਲੀ ਆ, ਹਾਨੀ ਵਾਲੀ ਨਹੀਂ। ਮੀਂਹ ਪੈਂਦਾ ਆ ਤੇ ਤੁਸੀਂ ਉਦੋਂ ਹੀ ਨਾ ਕਹਿਣਾ ਸ਼ੁਰੂ ਕਰ ਦਿਓ ਫਸਲ ਮਾਰ ਕੇ ਰੱਖ ਦੇਣੀ ਇਹਨੇ ਐਤਕੀ ਸਾਡੀ। ਹਨੇਰੀ ਵਗੀ ਤਾਂ ਉਦੋਂ ਹੀ ਨਾ ਕਹਿਣਾ ਸ਼ੁਰੂ ਕਰ ਦਿਓ ਇਹ ਹਨੇਰੀ ਤਾਂ ਪੱਕਾ ਸਾਡੀਆਂ ਕੰਧਾਂ ਸੁੱਟੂਗੀ, ਐਤਕੀ ਤਾਂ ਗਰਮੀ ਜਿਹੜੀ ਆ ਉਹ ਮਾਰੂਗੀ ਸਾਨੂੰ, ਐਤਕੀ ਤਾਂ ਇਦਾਂ ਹੋ ਜਾਊਗਾ। ਪਰਮੇਸ਼ਵਰ ਦੀ ਇੱਛਾ ਤੁਹਾਨੂੰ ਮਾਰਨਾ ਨਹੀਂ ਆ, ਪਰਮੇਸ਼ਵਰ ਦੀ ਇੱਛਾ ਤੁਹਾਡਾ ਨੁਕਸਾਨ ਕਰਨਾ ਨਹੀਂ ਆ, ਪਰ ਪਰਮੇਸ਼ਵਰ ਦੀ ਇੱਛਾ ਤੁਹਾਡੇ ਲਈ ਲਾਭ ਵਾਲੀ ਹੈ। ਲਿਖਿਆ ਜਿਸ ਮੇਪ ਨਾਲ ਤੁਸੀਂ ਮਿਣਦੇ ਹੋ, ਤੁਸੀਂ ਮਿਣ ਰਹੇ ਹੋ ਕਿ ਕੰਧਾਂ ਡਿੱਗਣ ਤਾਂ ਜ਼ਰੂਰ ਡਿੱਗ ਜਾਣਗੀਆਂ। ਤੁਸੀਂ ਮਿਣ ਰਹੇ ਹੋ ਕਿ ਬਿਮਾਰੀਆਂ ਮਾਰਨ ਤਾਂ ਜ਼ਰੂਰ ਇੱਛਾ ਪੂਰੀ ਹੋ ਜਾਏਗੀ, ਕਿਉਂਕਿ ਜਿਸ ਮੇਪ ਨਾਲ, ਕਿਉਂਕਿ ਕੇ ਕਹਿੰਦਾ, ਚੌਕਸ ਰਹੋ, ਤੁਸੀਂ ਕੀ ਸੁਣਦੇ ਹੋ। ਤੁਸੀਂ ਆਪਣੇ ਮਨ ਦੀ ਨੁਕਸਾਨ ਵਾਲੀ ਆਵਾਜ਼ ਨੂੰ ਸੁਣ ਰਹੇ ਹੋ, ਪਰ ਜਦ ਇਹ ਨੁਕਸਾਨ ਵਾਲੀਆਂ ਗੱਲਾਂ ਬੋਲੇ ਤਾਂ ਇਹਨੂੰ ਕਹੋ ਚੁੱਪ ਕਰ। ਇਹਨੂੰ ਉਹ ਸਪੋਕਨ ਵਰਡਸ ਸੁਣਾਓ ਜੋ ਪਰਮੇਸ਼ਵਰ ਨੇ ਬੋਲੇ ਆ। ਇਹਨੂੰ ਦੱਸੋ ਪਰਮੇਸ਼ਵਰ ਦੀ ਯੋਜਨਾ ਮੇਰੇ ਲਈ ਨੁਕਸਾਨ ਵਾਲੀ ਨਹੀਂ ਆ, ਮੇਰੇ ਲਈ ਫਾਇਦੇ ਵਾਲੀ ਆ। ਔਰ ਵਚਨ ਵਿੱਚ ਲਿਖਿਆ, ਸਭ ਚੀਜ਼ਾਂ ਉਹਨਾਂ ਲਈ ਮਿਲ ਕੇ ਭਲਾਈ ਪੈਦਾ ਕਰਦੀਆਂ ਜਿਹੜੇ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਚੱਲਦੇ ਆ। ਤਾਂ ਇੱਛਾ ਕਿੱਥੇ ਆ? ਮਨ ਦੇ ਅੰਦਰ। ਭਾਵ ਜਿਹੜੇ ਪਰਮੇਸ਼ਵਰ ਦੇ ਮਨ ਦੇ ਅਨੁਸਾਰ ਚੱਲਦੇ ਆ, ਸਭ ਚੀਜ਼ਾਂ ਉਹਨਾਂ ਦੀ ਭਲਾਈ ਪੈਦਾ ਕਰਦੀਆਂ ਆ। ਕਿਸੇ ਵਿਅਕਤੀ ਨੇ ਮੈਨੂੰ ਇੱਕ ਗੱਲ ਕਹੀ ਕਿ ਸਿਸਟਰ, ਤੂੰ ਪਰਮੇਸ਼ਵਰ ਦੇ ਕੰਮ ਵਿੱਚ ਆਣ ਕੇ ਤੈਨੂੰ ਨਹੀਂ ਲੱਗਦਾ ਤੂੰ ਗਲਤੀ ਕਰ ਲਈ ਆ? ਮੈਂ ਕਿਹਾ ਮੈਨੂੰ ਬਿਲਕੁਲ ਨਹੀਂ ਲੱਗਦਾ, ਤੈਨੂੰ ਕਾਹਤੇ ਲੱਗਦਾ? ਕਹਿੰਦਾ ਤੂੰ ਬਹੁਤ ਬੈਰੀ ਖੜੇ ਕਰ ਲਏ ਆ, ਇੰਨੀ ਸਚਾਈ ਦੇ ਨਾਲ ਅਗਰ ਤੂੰ ਚੱਲੂਗੀ ਹੋ ਸਕਦਾ ਤੈਨੂੰ ਜੇਲ੍ਹ ਜਾਣਾ ਪੈ ਜਾਵੇ, ਹੋ ਸਕਦਾ ਰਾਹ ਗਲੀ ਕੋਈ ਤੇਰਾ ਨੁਕਸਾਨ ਕਰ ਦੇਵੇ, ਹੋ ਸਕਦਾ ਕਿ ਇਸ ਧਰਤੀ ਦੇ ਹਾਕਮ ਤੁਹਾਡਾ ਵਿਰੋਧ ਕਰਨ ਤੇ ਇੱਕ ਸਮਾਂ ਆਏ ਕਿ ਤੁਸੀਂ ਭੁੱਖੇ ਮਰੋ। ਬੜੀਆਂ ਡੇਂਜਰਸ ਚੀਜ਼ਾਂ ਉਹਨੇ ਬੜਾ ਇੱਕ ਸੀਨ ਜਿਹਾ ਦਿਖਾਇਆ। ਮੈਂ ਕਿਹਾ ਮੈਨੂੰ ਏਦਾਂ ਭੋਰਾ ਵੀ ਨਹੀਂ ਲੱਗਦਾ ਕਿ ਮੇਰੇ ਨਾਲ ਏਦਾਂ ਦਾ ਕੁਝ ਹੋਊਗਾ, ਕਿਉਂਕਿ ਮੈਂ ਤੇਰੇ ਅੱਖਰਾਂ ਉੱਤੇ ਨਹੀਂ, ਮੈਂ ਉਹਨਾਂ ਅੱਖਰਾਂ ਉੱਤੇ ਗੌਰ ਕਰਦੀ ਆ ਜਿਹੜੇ ਅੱਖਰ ਮੇਰੇ ਪਰਮੇਸ਼ਵਰ ਨੇ ਮੇਰੇ ਲਈ ਬੋਲੇ ਆ। ਔਰ ਮੈਂ ਉਹਨਾਂ ਅੱਖਰਾਂ ਉੱਤੇ ਗੌਰ ਕਰਦੀ ਆ। ਅਗਰ ਉਹ ਲੋਕੀ ਜਿਹੜੇ ਸਿਰਫ ਆਪਣੀ ਨੌਕਰੀ ਉੱਤੇ ਡਿਪੈਂਡ ਕਰਦੇ ਆ, ਉਹ ਰੋਟੀ ਖਾਣਗੇ, ਤਾਂ ਮੈਂ ਜੋ ਸਿਰ ਤੋਂ ਪੈਰਾਂ ਤੱਕ ਪਰਮੇਸ਼ਵਰ ਉੱਤੇ ਡਿਪੈਂਡ ਕਰਦੀ ਆ, ਕਿ ਉਹ ਮੈਨੂੰ ਰੋਟੀ ਨਹੀਂ ਦੇਗਾ? ਉਹ ਲੋਕੀ ਜਿਹੜੇ ਹੋਰਾਂ ਹੋਰਾਂ ਤਰੀਕਿਆਂ ਦੇ ਨਾਲ ਆਪਣਾ ਬਚਾਅ ਭਾਲਦੇ ਆ, ਤੇ ਉਹ ਪਰਮੇਸ਼ਵਰ ਜਿਹਦੇ ਹੱਥ ਵਿੱਚ ਜੀਵਨ ਆ, ਮੈਂ ਮਗਰ ਲੱਗੀ ਆ, ਕੀ ਉਹ ਮੈਨੂੰ ਜੀਵਨ ਨਹੀਂ ਬਖਸ਼ੂਗਾ? ਮੈਂ ਆਪਣੇ ਪਰਮੇਸ਼ਵਰ ਦੇ ਅੱਖਰਾਂ ਉੱਤੇ ਗੌਰ ਕਰਦੀ ਆ। ਵਚਨ ਵਿੱਚ ਲਿਖਿਆ ਆ, ਯਹੋਵਾ ਮੇਰਾ ਅਯਾਲੀ ਹੈ, ਮੈਨੂੰ ਕੋਈ ਥੋੜ। ਦੁਨੀਆ ਭਾਵੇਂ ਕਾਲ ਵਿੱਚ ਹੋਵੇ, ਕਹਿੰਦਾ ਤੁਸੀਂ ਰੱਜ ਕੇ ਖਾਓਗੇ। ਮੈਂ ਉਹਦੇ ਬੋਲੇ ਸ਼ਬਦਾਂ ਤੇ ਗੌਰ ਕਰਦੀ ਹਾਂ। ਮੈਂ ਉਹਨਾਂ ਸ਼ਬਦਾਂ ਤੇ ਗੌਰ ਨਹੀਂ ਕਰਦੀ ਕਿ ਕੋਈ ਮੈਨੂੰ ਕੀ ਕਹਿ ਰਿਹਾ ਆ, ਕਿਉਂਕਿ ਦੁਨੀਆ ਨਹੀਂ, ਦੁਨੀਆ ਦਾ ਰਚਣ ਵਾਲਾ ਵੱਡਾ ਆ। ਮੇਰੇ ਲਈ ਮਾਇਨੇ ਨਹੀਂ ਰੱਖਦੇ ਕਿ ਮਨੁੱਖ ਮੈਨੂੰ ਕੀ ਕਹਿ ਰਹੇ ਆ। ਮੇਰੇ ਲਈ ਮਾਇਨੇ ਰੱਖਦਾ ਕਿ ਯਹੋਵਾ ਪਰਮੇਸ਼ਵਰ ਨੇ ਮੇਰੇ ਲਈ ਕੀ ਕੁਝ ਬੋਲਿਆ ਆ। ਮੈਂ ਨਹੀਂ ਡਰਦੀ ਉਹਨਾਂ ਵੈਰੀਆਂ ਤੋਂ ਜਿਹੜੇ ਸਿਰਫ ਜਿਸਮਾਨੀ ਨੁਕਸਾਨ ਕਰ ਸਕਦੇ ਆ। ਮੈਂ ਡਰਦੀ ਆ ਉਸ ਪਰਮੇਸ਼ਵਰ ਤੋਂ ਜਿਹੜਾ ਜਾਨ ਤੇ ਰੂਹ, ਜਿਸਮ ਸਭ ਕਾਹੇ ਦਾ ਇਖਤਿਆਰ ਰੱਖਦਾ ਹੈ। ਸੋ ਤੁਸੀਂ ਪਰਮੇਸ਼ਵਰ ਦੇ ਬੋਲੇ ਹੋਏ ਅੱਖਰਾਂ ਉੱਤੇ ਚਿੱਤ ਲਾਓ। ਔਰ ਉਹਦੇ ਬੋਲੇ ਹੋਏ ਅੱਖਰ ਕੀ ਆ? ਕਹਿੰਦਾ ਮੈਂ ਚਾਹੁੰਦਾ ਆ ਤੂੰ ਨਰੋਇਆ ਹੋ ਜਾ। ਕੀ ਆ ਉਹਦੇ ਬੋਲੇ ਹੋਏ ਅੱਖਰ? ਮੈਂ ਚਾਹੁੰਦਾ ਆ ਤੂੰ ਨਰੋਇਆ ਹੋ ਜਾ। ਉਹਦੇ ਸ਼ਬਦਾਂ ਦੇ ਵਿੱਚ ਲਿਖਿਆ ਆ, ਯਹੋਵਾ ਮੇਰਾ ਅਯਾਲੀ ਆ ਤੇ ਮੈਨੂੰ ਕਿਸੇ ਚੀਜ਼ ਦੀ ਥੋੜ ਨਹੀਂ ਹੋਊਗੀ। ਭਾਵੇਂ ਤੁਹਾਡਾ ਮਨ ਤੈਨੂੰ ਕਹਿ ਰਿਹਾ ਆ ਤੈਨੂੰ ਬਹੁਤ ਘਾਟਾ ਪੈਣ ਵਾਲਾ ਆ, ਪਰ ਤੁਸੀਂ ਉਹਦੇ ਅੱਖਰਾਂ ਉੱਤੇ ਗੌਰ ਨਾ ਕਰੋ, ਪਰਮੇਸ਼ਵਰ ਦੇ ਅੱਖਰਾਂ ਉੱਤੇ ਗੌਰ ਕਰੋ ਕਿ ਮੈਨੂੰ ਕਿਸੇ ਚੰਗੀ ਚੀਜ਼ ਦੀ ਥੋੜ ਨਹੀਂ ਹੋਊਗੀ। ਮੈਨੂੰ ਲੋੜ ਨਹੀਂ ਆ ਬੈਰੀਆਂ ਦੇ ਉੱਤੇ ਧਿਆਨ ਦੇਣ ਦੀ, ਕਿਉਂਕਿ ਮੈਨੂੰ ਤਾਂ ਸੱਜੇ ਹੱਥ ਨਾਲ ਪਰਮੇਸ਼ਵਰ ਨੇ ਸੰਭਾਲਿਆ ਹੈ। ਕਹਿੰਦਾ ਤੇਰੇ ਵੈਰੀ ਨਾ ਹੋਇਆਂ ਜਿਹੇ ਹੋ ਕੇ ਨਾਸ਼ ਹੋ ਜਾਣਗੇ। ਵਬਾ ਕੋਈ ਬਦੀ ਕਹਿੰਦਾ ਤੇਰੇ ਨੇੜੇ ਨਹੀਂ ਆਊਗੀ। 1000 ਤੇਰੇ ਮੁੱਢ ਤੇ 10,000 ਤੇਰੇ ਸੱਜੇ ਹੱਥ ਡਿੱਗਣਗੇ, ਪਰ ਉਹ ਤੇਰੇ ਨੇੜੇ ਨਾ ਆਵੇਗੀ। ਬੁਢਾਪੇ ਵਿੱਚ ਵੀ ਕਹਿੰਦਾ ਮੈਂ ਧੌਲਿਆਂ ਤੀਕਰ ਤੈਨੂੰ ਸੰਭਾਲਾਂਗਾ, ਉਕਾਬਾਂ ਵਾਂਗ ਤੈਨੂੰ ਜ਼ੋਰ ਬਖਸ਼ਾਂਗਾ, ਤੇਰੀ ਜਵਾਨੀ ਨੂੰ ਨਵਾਂ ਕਰਾਂਗਾ। ਮੈਂ ਕਿਉਂ ਗੌਰ ਕਰਾਂ ਕਿਸੇ ਦੇ ਉਹਨਾਂ ਅੱਖਰਾਂ ਤੇ ਜਿਹੜੇ ਮੈਨੂੰ ਡਿਸਅਪੁਆਇੰਟ ਕਰਦੇ ਆ, ਪਰ ਮੈਂ ਗੌਰ ਕਰੂੰ ਉਹਨਾਂ ਅੱਖਰਾਂ ਤੇ ਜਿਹੜੇ ਮੈਨੂੰ ਰੋਜ਼ ਨਵੀਂ ਊਰਜਾ ਨਾਲ ਭਰਦੇ ਆ। ਹਾਲੇਲੂਇਆ। ਬਹੁਤ ਸਾਰੇ ਲੋਕ ਆ ਜਿਹੜੇ ਪਰਮੇਸ਼ਵਰ ਦੇ ਅੱਖਰਾਂ ਉੱਤੇ ਗੌਰ ਨਹੀਂ ਕਰਦੇ, ਇਸੇ ਕਰਕੇ ਉਹ ਬਿਮਾਰੀ ਵਿੱਚ ਆ, ਇਸੇ ਕਰਕੇ ਉਹ ਸਮੱਸਿਆ ਵਿੱਚ ਆ, ਇਸੇ ਕਰਕੇ ਉਹ ਗਰੀਬੀ ਦੇ ਵਿੱਚ ਆ।
ਉਹਨਾਂ ਨੂੰ ਕਿਸੇ ਵਿਅਕਤੀ ਨੇ ਕਹਿ ਦਿੱਤਾ, ਮੈਨੂੰ ਤੂੰ ਪਰੇਸ਼ਾਨ ਜਿਹਾ ਲੱਗਦਾ ਆ। ਫਿਰ ਇੱਕ ਹੋਰ ਨੇ ਕਹਿ ਦਿੱਤਾ, ਮੈਨੂੰ ਤੂੰ ਥੋੜਾ ਪਰੇਸ਼ਾਨ ਜਿਹਾ ਲੱਗਦਾ ਆ। ਉਹਨੇ ਸੁਣ ਲਿਆ ਇਸ ਗੱਲ ਨੂੰ ਤੇ ਉਹਨੇ ਕਿਹਾ, ਹਾਂ, ਮੈਨੂੰ ਵੀ ਲੱਗਦਾ ਜਿੱਦਾਂ ਮੈਂ ਪਰੇਸ਼ਾਨ ਹੀ ਹਾਂ, ਮੈਨੂੰ ਪਹਿਲਾਂ ਹੀ ਲੱਗਦਾ ਸੀ ਮੈਂ ਪਰੇਸ਼ਾਨ ਆ, ਤੂੰ ਬੁੱਝ ਲਿਆ। ਉਹਨੇ ਉਸ ਸ਼ਬਦ ਨੂੰ ਸੁਣ ਲਿਆ, ਉਸ ਸ਼ਬਦ ਨਾਲ ਗਰਭ ਧਾਰ ਲਿਆ। ਹੁਣ ਉਹਦੀਆਂ ਰਿਪੋਰਟਾਂ 'ਚ ਕੀ ਆ ਰਿਹਾ? ਡਿਪਰੈਸ਼ਨ, ਸਟ੍ਰੈਸ, ਮਾਈਗ੍ਰੇਨ, ਸਰਵਾਈਕਲ, ਅੱਧੇ ਸਿਰ ਦੀ ਪੀੜ, ਸਿਰ ਦਾ ਟਿਊਮਰ, ਬ੍ਰੇਨ ਨੂੰ ਸੋਜ। ਇਹ ਕਿਸ ਗੱਲ ਦਾ ਰਿਜ਼ਲਟ ਆ? ਉਹਨਾਂ ਅੱਖਰਾਂ ਨੂੰ ਸੁਣਨ ਦਾ ਜਿਹੜੇ ਅੱਖਰ ਕਿਸੇ ਨੇ ਉਹਨੂੰ ਕਿਹਾ ਸੀ, ਮੈਨੂੰ ਤੂੰ ਪਰੇਸ਼ਾਨ ਜਿਹਾ ਲੱਗਦਾ ਆ। ਵੈਰੀ ਉਹਦੇ ਰਾਹੀਂ ਤੁਹਾਨੂੰ ਉਕਸਾ ਰਿਹਾ ਆ ਕਿ ਤੂੰ ਕਹਿ ਆਹੋ ਮੈਂ ਪਰੇਸ਼ਾਨ ਆ। ਤੂੰ ਜਦੋਂ ਕਵੇਂਗਾ ਮੈਂ ਪਰੇਸ਼ਾਨ ਆ, ਉਹ ਸਾਰਾ ਜ਼ੋਰ ਲਾ ਕੇ ਤੈਨੂੰ ਪਰੇਸ਼ਾਨ ਕਰ ਦੂ। ਜਦੋਂ ਤੁਹਾਨੂੰ ਕੋਈ ਕਹਿੰਦਾ ਤੂੰ ਪਰੇਸ਼ਾਨ, ਉਹਨੂੰ ਕਹੋ ਸਾਨੂੰ ਕਾਹਦੀ ਪਰੇਸ਼ਾਨੀ, ਸਾਡੀਆਂ ਪਰੇਸ਼ਾਨੀਆਂ ਤਾਂ ਪ੍ਰਭੂ ਨੇ ਚੱਕ ਲਈਆਂ। ਵਚਨ ਵਿੱਚ ਲਿਖਿਆ ਤੇ ਆ, ਕਹਿੰਦਾ ਆਪਣੀ ਸਾਰੀ ਚਿੰਤਾ ਮੇਰੇ ਉੱਤੇ ਸੁੱਟ ਦੇ, ਕਹਿੰਦਾ ਮੈਨੂੰ ਤੇਰੀ ਫਿਕਰ ਆ। ਜਦੋਂ ਤੁਹਾਨੂੰ ਕੋਈ ਜਣਾ ਕਹਿੰਦਾ ਆ ਮੈਨੂੰ ਤੂੰ ਬਿਮਾਰ ਜਿਹਾ ਲੱਗਦਾ ਆ, ਤੁਸੀਂ ਉਦੋਂ ਜਾ ਕੇ ਆਪਣੀ ਫੈਮਿਲੀ ਨੂੰ ਪੁੱਛਣ ਲੱਗ ਜਾਂਦੇ, ਭਲਾ ਤੈਨੂੰ ਵੀ ਮੈਂ ਮਾੜਾ ਹੋਇਆ ਲੱਗਦਾ ਆ, ਤੈਨੂੰ ਵੀ ਲੱਗਦਾ ਆ ਮੈਂ ਲਿੱਸਾ ਹੋਇਆ ਆ, ਉਹ ਫਲਾਨੇ ਨੇ ਮੈਨੂੰ ਏਦਾਂ ਕਿਹਾ। ਤੁਸੀਂ ਸੁਣ ਲਿਆ, ਥੋੜੇ ਦਿਨਾਂ ਬਾਅਦ ਤੁਸੀਂ ਆਪਣੇ ਆਪ ਨੂੰ ਉਸ ਚੀਜ਼ ਵਿੱਚ ਦੇਖਦੇ ਆ ਜੋ ਤੁਸੀਂ ਸੁਣੀ ਸੀ ਪਹਿਲਾਂ ਨਹੀਂ, ਸੁਣਨ ਦੇ ਬਾਅਦ, ਕਿਉਂਕਿ ਤੁਹਾਡੇ ਮਨ ਨੇ ਸੁਣ ਲਿਆ। ਪਰ ਤੁਹਾਨੂੰ ਉਦੋਂ ਹੀ ਕਹਿਣਾ ਚਾਹੀਦਾ ਸੀ, ਨਹੀਂ ਨਹੀਂ, ਤੈਨੂੰ ਬਹੁਤ ਭੁਲੇਖਾ ਲੱਗਦਾ, ਮੈਂ ਤਾਂ ਯਿਸੂ ਮਸੀਹ ਦੇ ਮਾਰ ਖਾਣ ਨਾਲ ਨਰੋਇਆ ਕੀਤਾ ਗਿਆ ਆ, ਮੈਨੂੰ ਤਾਂ ਕੋਈ ਬਿਮਾਰੀ ਨਹੀਂ ਆ, ਤੈਨੂੰ ਭੁਲੇਖਾ ਹੈ, ਉਦਾਂ ਹੀ ਤੂੰ ਚਿਰੀ ਮਿਲਿਆ ਤਾਂ ਤੈਨੂੰ ਇਦਾਂ ਲੱਗਦਾ, ਅਸੀਂ ਤਾਂ ਬਿਲਕੁਲ ਠੀਕ ਆ, ਤੰਦਰੁਸਤ, ਬੜੀ ਕਿਰਪਾ ਹੈ ਪਰਮੇਸ਼ਵਰ ਦੀ। ਤੁਸੀਂ ਕੀ ਸੁਣਦੇ ਆ? ਵਚਨ ਕਹਿੰਦਾ ਚੌਕਸ ਰਹੋ। ਤੁਸੀਂ ਕੀ ਸੋਚਦੇ ਆ ਜਿਹੜੇ ਤੁਹਾਨੂੰ ਕਹਿ ਰਹੇ ਆ ਤੂੰ ਬੜਾ ਪਰੇਸ਼ਾਨ ਲੱਗਦਾ, ਤੁਹਾਡੀ ਪਰੇਸ਼ਾਨੀ ਦਾ ਹੱਲ ਲੈ ਕੇ ਆਏ ਆ? ਤੁਸੀਂ ਉਹਨਾਂ ਨੂੰ ਹੱਲ ਪੁੱਛੋਗੇ ਤਾਂ ਕਹਿਣਗੇ ਹੱਲ ਤਾਂ ਕੋਈ ਨਹੀਂ ਯਾਰ, ਮੈਂ ਤੇ ਆਪ ਬੜਾ ਪਰੇਸ਼ਾਨ ਆ। ਤੁਸੀਂ ਉਹਨੂੰ ਪੁੱਛੋਗੇ ਜੇ ਜਿਹੜਾ ਤੁਹਾਨੂੰ ਕਹਿ ਰਿਹਾ ਤੂੰ ਤਾਂ ਮੈਨੂੰ ਬਿਮਾਰ ਜਿਹਾ ਲੱਗਣ ਡਿਆ, ਲਿੱਸਾ ਜਿਹਾ ਲੱਗਣ ਡਿਆ, ਤੁਸੀਂ ਉਹਨੂੰ ਪੁੱਛਿਓ, ਉਹਨੇ ਕਹਿਣਾ ਮੈਂ ਤਾਂ ਆਪ ਦਵਾਈਆਂ ਖਾ ਖਾ ਕਮਲਾ ਹੋਇਆ ਆ। ਜਿਹੜਾ ਆਪ ਸ਼ੈਤਾਨ ਦੇ ਵਿੱਚ ਫਸਿਆ ਪਿਆ ਆ, ਚੱਕਰਾਂ ਵਿੱਚ ਪਿਆ, ਉਹ ਤੁਹਾਨੂੰ ਵੀ ਲਪੇਟਣਾ ਚਾਹੁੰਦਾ ਆ।
ਤੁਸੀਂ ਉਹਨਾਂ ਅੱਖਰਾਂ ਨੂੰ ਸੁਣਨਾ ਬੰਦ ਕਰ ਦਿਓ ਜਿਹੜੇ ਘਾਟੇ ਵਾਲੇ ਆ, ਜਿਹੜੇ ਨੁਕਸਾਨ ਵਾਲੇ ਆ, ਕਿਉਂਕਿ ਉਹ ਅੱਖਰ ਪਰਮੇਸ਼ਵਰ ਦੇ ਵੱਲੋਂ ਨਹੀਂ ਆ। ਨਵੇਂ ਅੱਖਰ ਬੋਲਣੇ ਸ਼ੁਰੂ ਕਰੋ ਔਰ ਉਹ ਅੱਖਰ ਬੋਲਣੇ ਸ਼ੁਰੂ ਕਰੋ ਜਿਹੜੇ ਪਰਮੇਸ਼ਵਰ ਵੱਲੋਂ ਆ। ਅਸੀਂ ਦੁਖੀ ਕਦੋਂ ਹੁੰਨੇ ਆ? ਜਦੋਂ ਅਸੀਂ ਪਰਮੇਸ਼ਵਰ ਦੀਆਂ ਸੋਚਾਂ ਦੇ ਵਿਰੁੱਧ ਸੋਚਦੇ ਆ। ਵਚਨ ਕਹਿੰਦਾ, ਪਰਮੇਸ਼ਵਰ ਕਹਿ ਰਹੇ ਆ ਕਿ ਮੇਰੀਆਂ ਸੋਚਾਂ ਤੇਰੇ ਲਈ ਫਾਇਦੇ ਵਾਲੀਆਂ ਆ, ਲਾਭ ਵਾਲੀਆਂ ਆ। ਔਰ ਵਚਨ ਵਿੱਚ ਲਿਖਿਆ, ਕਹਿੰਦਾ ਮੈਂ ਤੈਨੂੰ ਸਿਖਾਊਂਗਾ ਜਿਸ ਰਾਹ ਤੂੰ ਜਾਣਾ ਆ। ਕਹਿੰਦਾ ਧਨ ਕਮਾਉਣ ਦਾ ਵੱਲ ਵੀ ਤੈਨੂੰ ਸਿਖਾਊਂਗਾ ਮੈਂ। ਤਾਂ ਸਾਰੀਆਂ ਸੋਚਾਂ ਤਾਂ ਪ੍ਰਭੂ ਦੀਆਂ ਸਾਡੇ ਲਈ ਫਾਇਦੇ ਵਾਲੀਆਂ ਆ, ਪਰ ਅਸੀਂ ਜਦੋਂ ਪਰਮੇਸ਼ਵਰ ਦੀਆਂ ਸੋਚਾਂ ਦੇ ਵਿਰੁੱਧ ਸੋਚਦੇ ਆ, ਉਹਦੇ ਸ਼ਬਦਾਂ ਦੇ ਵਿਰੁੱਧ ਬੋਲਦੇ ਆ, ਤਾਂ ਪਰਮੇਸ਼ਵਰ ਦੀਆਂ ਸੋਚਾਂ ਨਾਲ ਛੇੜਛਾੜ ਕਰਨ ਦਾ ਹੀ ਨਤੀਜਾ ਅਸੀਂ ਭੁਗਤਦੇ ਆ। ਉਹਦੇ ਸ਼ਬਦਾਂ ਦੇ ਨਾਲ ਛੇੜਛਾੜ ਕਰਨ ਦਾ ਹੀ ਨਤੀਜਾ ਅਸੀਂ ਭੁਗਤਦੇ ਆ। ਅਗਰ ਅਸੀਂ ਉਹ ਸ਼ਬਦ ਬੋਲੀਏ ਜੋ ਪਰਮੇਸ਼ਵਰ ਨੇ ਸਾਡੇ ਲਈ ਬੋਲੇ ਆ, ਤੁਸੀਂ ਕਦੀ ਬਿਮਾਰ ਨਹੀਂ ਹੋਵੋਗੇ। ਅਗਰ ਤੁਸੀਂ ਉਹ ਸ਼ਬਦ ਬੋਲੋ ਜੋ ਪਰਮੇਸ਼ਵਰ ਨੇ ਤੁਹਾਡੇ ਵਿਖੇ ਸੋਚੇ ਆ, ਤੁਸੀਂ ਕਦੀ ਤੰਗੀ ਵਿੱਚ ਨਹੀਂ ਹੋਵੋਗੇ। ਔਰ ਪਰਮੇਸ਼ਵਰ ਨੇ ਤੁਹਾਡੇ ਲਈ ਕੀ ਸ਼ਬਦ ਬੋਲੇ ਆ? ਕਹਿੰਦਾ ਮੈਂ ਚਾਹੁੰਦਾ ਆ ਤੂੰ ਨਰੋਇਆ ਹੋ ਜਾ। ਕਹਿੰਦਾ ਤੁਸੀਂ ਸ਼ਾਹੀ ਘਰਾਣੇ ਦੇ ਵਾਰਸ ਹੋਵੋਗੇ। ਤੇ ਲੋਕੀ ਤੁਹਾਨੂੰ ਕੀ ਕਹਿ ਰਹੇ ਆ? ਤੂੰ ਤੇ ਕਰਜ਼ੇ 'ਚ ਹੀ ਮਰ ਜਾਣਾ ਲੱਗਦਾ, ਤੁਹਾਡੇ ਤੋਂ ਤੁਹਾਡੇ ਸਰਾਪ ਨਹੀਂ ਟੁੱਟਣੇ ਲੱਗਦਾ, ਤੁਹਾਡਾ ਕੁਝ ਬਣਨਾ ਨਹੀਂ ਲੱਗਦਾ। ਪਰ ਪਰਮੇਸ਼ਵਰ ਨੇ ਤੁਹਾਡੇ ਲਈ ਕੀ ਬੋਲਿਆ ਆ? ਕਹਿੰਦਾ ਤੁਸੀਂ ਸ਼ਾਹੀ ਘਰਾਣੇ ਦੇ ਵਾਰਸ ਹੋ, ਤੁਸੀਂ ਛੁਡਾਏ ਗਏ ਹੋ, ਤੁਸੀਂ ਬੁਲਾਏ ਗਏ ਹੋ, ਤੁਸੀਂ ਚੁਣੇ ਗਏ ਹੋ, ਤੁਸੀਂ ਪਰਮੇਸ਼ਵਰ ਦੇ ਬੇਟੇ ਹੋ, ਤੁਸੀਂ ਪਰਮੇਸ਼ਵਰ ਦੀਆਂ ਬੇਟੀਆਂ ਹੋ। ਔਰ ਕਹਿੰਦਾ ਸਵਰਗੀ ਨਿਵਾਸ ਸਥਾਨਾਂ ਦੇ ਵਿੱਚ ਤੁਹਾਡੇ ਲਈ ਇੰਤਜ਼ਾਰ ਕੀਤਾ ਜਾ ਰਿਹਾ ਹੈ। ਹਾਲੇਲੂਇਆ। ਤੁਸੀਂ ਇਹਨਾਂ ਸੋਚਾਂ ਦੇ ਵਿਖੇ ਸੋਚੋ ਔਰ ਇਹਨਾਂ ਸ਼ਬਦਾਂ ਨੂੰ ਤੁਸੀਂ ਆਪਣੇ ਜੀਵਨ ਵਿੱਚ ਜਿਹੜਾ ਆ ਬੋਲਣਾ ਸ਼ੁਰੂ ਕਰੋ। ਸੰਸਾਰ ਤੁਹਾਡੇ ਲਈ ਕੀ ਬੋਲਦਾ ਆ? ਤੂੰ ਨਲਾਇਕ ਆ, ਤੂੰ ਨਿਕੰਮਾ ਆ, ਤੇਰਾ ਕੁਝ ਨਹੀਂ ਬਣ ਸਕਦਾ, ਤੂੰ ਮੂਰਖ ਆ, ਤੂੰ ਗਰੀਬ ਆ, ਤੂੰ ਰੋਗੀ ਆ। ਪਰ ਪਰਮੇਸ਼ਵਰ ਤੁਹਾਨੂੰ ਕਹਿੰਦਾ ਤੂੰ ਮੇਰਾ ਬੇਟਾ ਆ, ਤੂੰ ਮੇਰੀ ਬੇਟੀ ਆ, ਤੂੰ ਤਾਂ ਰਾਜੇ ਰਾਣੀਆਂ ਤੇਰੇ ਨਿਆਣਿਆਂ ਨੂੰ ਕੁੱਛੜ ਚੱਕੀ ਫਿਰਨਗੇ, ਹਕੂਮਤਾਂ ਤੇਰੇ ਅੱਗੇ ਝੁਕ ਜਾਣਗੀਆਂ, ਜਿੱਥੇ ਤੂੰ ਪੈਰ ਰੱਖੇਂਗਾ ਉਹ ਜਗ੍ਹਾ ਮੈਂ ਤੈਨੂੰ ਰਾਜ ਕਰਨ ਲਈ ਦੇ ਦਿਆਂਗਾ। ਤਾਂ ਤੁਸੀਂ ਇਹ ਸੋਚੋ ਕਿ ਵੱਡਾ ਕੌਣ ਆ? ਪਰਮੇਸ਼ਵਰ। ਸਭ ਕੁਝ ਕਰਨ ਦੀ ਤਾਕਤ ਕਿਹਦੇ ਕੋਲੇ ਆ? ਪਰਮੇਸ਼ਵਰ ਦੇ ਕੋਲੇ। ਤਾਂ ਫੇਰ ਤੁਸੀਂ ਪਰਮੇਸ਼ਵਰ ਦੇ ਅੱਖਰਾਂ ਵੱਲ ਚਿੱਤ ਲਾਓ, ਉਹਦੇ ਬੋਲੇ ਹੋਏ ਅੱਖਰਾਂ ਨੂੰ ਤੁਸੀਂ ਆਪਣੇ ਗਰਭ ਦੇ ਅੰਦਰ ਧਾਰਨ ਕਰ ਲਓ, ਕਿਉਂਕਿ ਜਦੋਂ ਤੁਸੀਂ ਉਹਦੇ ਸ਼ਬਦਾਂ ਉੱਤੇ ਚਿੱਤ ਲਾਓਗੇ ਤੁਸੀਂ ਸ਼ਰਮਿੰਦੇ ਨਹੀਂ ਹੋਵੋਗੇ। ਔਰ ਮੈਂ ਆਪਣੇ ਜੀਵਨ ਦੇ ਵਿੱਚ ਇਸ ਚੀਜ਼ ਨੂੰ ਰੋਜ਼ ਦੀ ਰੋਜ਼ ਹੰਢਾ ਰਹੀ ਹਾਂ। ਸੱਚੀ ਮੈਂ ਮਨੁੱਖਾਂ ਦੇ ਸ਼ਬਦਾਂ ਦੀ ਪਰਵਾਹ ਬਿਲਕੁਲ ਨਹੀਂ ਕਰਦੀ।
ਬਿਲਕੁਲ ਪਰਵਾਹ ਨਹੀਂ ਕਰਦੀ। ਮੈਂ ਸਿਰਫ ਉਹਨਾਂ ਸ਼ਬਦਾਂ ਦੇ ਉੱਤੇ ਚਿੱਤ ਲਾਇਆ ਜਿਹੜੇ ਸ਼ਬਦ ਮੇਰੇ ਪਰਮੇਸ਼ਵਰ ਨੇ ਮੇਰੇ ਲਈ ਬੋਲੇ ਆ। ਔਰ ਮੈਂ ਰੋਜ਼ ਉਹਨਾਂ ਸ਼ਬਦਾਂ ਨੂੰ ਮੈਨੀਫੈਸਟ ਕਰਦੀ ਆ ਔਰ ਮੇਰੇ ਜੀਵਨ ਦੇ ਵਿੱਚ ਉਹ ਸ਼ਬਦ ਪੂਰੇ ਹੁੰਦੇ ਆ। ਮੈਂ ਰੋਜ਼ ਇਸ ਗੱਲ ਨੂੰ ਬੋਲਦੀ ਆ, I am blessed, I am super blessed. ਮੈਂ ਆਸ਼ੀਸ਼ ਪਾਈ ਆ, ਮੈਂ ਬਹੁਤਾਇਤ ਦੀ ਆਸ਼ੀਸ਼ ਪਾਈ ਆ। ਮੈਂ ਸਵਰਗੀ ਸਥਾਨਾਂ ਦੇ ਵਿੱਚ ਆਸ਼ੀਸ਼ ਪਾਈ ਆ, ਮੈਂ ਆਪਣੇ ਘਰ ਦੇ ਵਿੱਚ ਆਸ਼ੀਸ਼ ਪਾਈ ਆ, ਮੈਂ ਆਪਣੇ ਬੱਚਿਆਂ ਦੇ ਵਿੱਚ ਆਸ਼ੀਸ਼ ਪਾਈ ਆ, ਮੈਂ ਆਪਣੀ ਸੇਵਕਾਈ ਦੇ ਵਿੱਚ ਆਸ਼ੀਸ਼ ਪਾਈ ਆ, ਮੈਂ ਆਪਣੇ ਜਿਸਮ ਦੇ ਵਿੱਚ ਆਸ਼ੀਸ਼ ਪਾਈ ਆ, ਮੈਂ ਆਪਣੇ ਜੀਵਨ ਦੇ ਵਿੱਚ ਆਸ਼ੀਸ਼ ਪਾਈ ਆ। ਔਰ ਤੁਸੀਂ ਸਭ ਗਵਾਹ ਹੋ ਕਿ ਮੈਂ ਆਸ਼ੀਸ਼ ਪਾਈ ਆ। ਹਾਲੇਲੂਇਆ, ਹਾਲੇਲੂਇਆ। ਵਚਨ ਵਿੱਚ ਲਿਖਿਆ, ਤੇਰਾ ਬੋਲਬਾਲਾ ਹੋਵੇਗਾ। ਤੇ ਮੈਂ ਰੋਜ਼ ਬੋਲਦੀ ਆ, ਮੇਰੇ ਪਰਮੇਸ਼ਵਰ ਨੇ ਮੇਰਾ ਬੋਲਬਾਲਾ ਕੀਤਾ ਆ। ਸਵਰਗੀ ਨਿਵਾਸ ਸਥਾਨਾਂ ਵਿੱਚ ਵੀ ਮੇਰਾ ਨਾਮ ਬੋਲਿਆ ਜਾਂਦਾ ਆ, ਹਕੂਮਤਾਂ ਵਿੱਚ ਮੇਰਾ ਨਾਮ ਬੋਲਿਆ ਜਾਂਦਾ, ਰਾਜਿਆਂ ਦੇ ਮੂੰਹ ਤੇ ਮੇਰਾ ਨਾਮ ਬੋਲਿਆ ਜਾਂਦਾ, ਮੇਰੇ ਆਲੇ ਦੁਆਲੇ ਦੇ ਲੋਕਾਂ ਵਿੱਚ ਮੇਰਾ ਨਾਮ ਬੋਲਿਆ ਜਾਂਦਾ, ਕਿਉਂਕਿ ਪਰਮੇਸ਼ਵਰ ਨੇ ਮੇਰਾ ਬੋਲਬਾਲਾ ਕੀਤਾ ਆ ਔਰ ਤੁਸੀਂ ਗਵਾਹ ਹੋ ਕਿ ਉਹਨੇ ਮੇਰਾ ਬੋਲਬਾਲਾ ਕੀਤਾ ਆ। ਤੁਸੀਂ ਪਰਮੇਸ਼ਵਰ ਦੇ ਅੱਖਰਾਂ ਦੇ ਉੱਤੇ ਚਿੱਤ ਲਾਉਣਾ ਸ਼ੁਰੂ ਕਰੋ। ਮੇਰੇ ਵਚਨ ਵਿੱਚ ਲਿਖਿਆ ਆ, ਪਰਮੇਸ਼ਵਰ ਦੇ ਵਚਨ ਵਿੱਚ ਮੇਰੇ ਲਈ ਲਿਖਿਆ ਆ ਕਿ ਤੂੰ ਚੰਗਾ ਕੀਤਾ ਗਿਆ ਹੈ। ਤੇ ਮੈਂ ਰੋਜ਼ ਬੋਲਦੀ ਆ, ਮੈਂ ਚੰਗੀ ਕੀਤੀ ਗਈ ਆ। ਮੈਂ ਜਿਸਮਾਨੀ ਤੌਰ ਤੇ ਚੰਗੀ ਆ, ਮੈਂ ਆਤਮਿਕ ਤੌਰ ਤੇ ਚੰਗੀ ਆ, ਮੈਂ ਰੂਹਾਨੀ ਤੌਰ ਤੇ ਚੰਗੀ ਆ, ਮੈਂ ਆਪਣੇ ਪਰਿਵਾਰ ਵਿੱਚ ਚੰਗੀ ਆ, ਮੈਂ ਇੱਕ ਚੰਗੀ ਮਾਂ ਆ, ਮੈਂ ਇੱਕ ਚੰਗੀ ਭੈਣ ਆ, ਮੈਂ ਇੱਕ ਚੰਗੀ ਪਤਨੀ ਆ, ਮੈਂ ਇੱਕ ਚੰਗੀ ਪਰਮੇਸ਼ਵਰ ਦੀ ਦਾਸੀ ਆ। ਸੋ ਤੁਸੀਂ ਗਵਾਹ ਹੋ ਕਿ ਪਰਮੇਸ਼ਵਰ ਦੀ ਚੰਗਿਆਈ ਮੇਰੇ ਜੀਵਨ ਦੇ ਵਿੱਚ ਆ। ਉਹਨੇ ਮੈਨੂੰ ਮੌਤ ਦੇ ਤਖਤ ਉੱਤੋਂ ਵੀ ਚੰਗਿਆਂ ਕਰਕੇ ਉਠਾ ਲਿਆ। ਹਾਲੇਲੂਇਆ, ਹਾਲੇਲੂਇਆ। ਅਗਰ ਤੁਸੀਂ ਆਪਣੇ ਜੀਵਨ ਵਿੱਚ ਉਹਨਾਂ ਸ਼ਬਦਾਂ ਨੂੰ ਬੋਲੋਗੇ ਜੋ ਸ਼ਬਦ ਪਰਮੇਸ਼ਵਰ ਨੇ ਤੁਹਾਡੇ ਲਈ ਬੋਲੇ, ਉਹ ਸ਼ਬਦ ਤੁਹਾਡੇ ਜੀਵਨ ਵਿੱਚ ਗਵਾਹੀ ਦੇਣਗੇ ਕਿ ਹਾਂ, ਜੋ ਇਹ ਕਹਿੰਦਾ ਆ ਉਹ ਸੱਚ ਆ। ਹਾਲੇਲੂਇਆ। ਤਾਂ ਤੁਹਾਡੇ ਲਈ, ਜਿਨ੍ਹਾਂ ਨੂੰ ਲੱਗਦਾ ਆ ਕਿ ਤੁਸੀਂ ਕਰਜ਼ ਦੇ ਹੇਠ ਹੋ, ਤੁਹਾਡੇ ਲਈ ਵਚਨ ਵਿੱਚ ਲਿਖਿਆ, ਕਹਿੰਦਾ ਤੁਸੀਂ ਕਰਜ਼ ਲਵੋਗੇ ਨਹੀਂ, ਪਰ ਬਹੁਤਿਆਂ ਨੂੰ ਕਰਜ਼ ਦੇਣ ਵਾਲੇ ਹੋਵੋਗੇ। ਕਹਿੰਦਾ ਤੁਸੀਂ ਰੋਗੀ ਨਹੀਂ, ਤੁਸੀਂ ਹੱਥ ਰੱਖੋਗੇ ਤੇ ਰੋਗੀ, ਤੁਸੀਂ ਮੇਰਾ ਨਾਮ ਲੈ ਕੇ ਭੂਤਾਂ ਨੂੰ, ਤੁਹਾਡੇ ਸੱਜੇ ਹੱਥ ਤੇ ਖੱਬੇ ਹੱਥ ਬਦੀਆਂ ਤੇ ਬੁਰਾਈਆਂ ਵਾਲੇ ਡਿੱਗਣਗੇ, ਪਰ ਉਹ ਤੁਹਾਡੇ ਨੇੜੇ। ਤੁਸੀਂ ਚੱਲੋਗੇ ਤੇ ਸਵਰਗਦੂਤ ਤੁਹਾਡੇ ਪੈਰਾਂ ਹੇਠਾਂ। ਉਮਰ ਦੇ ਵਾਧੇ ਨਾਲ ਪਰਮੇਸ਼ਵਰ ਤੇਰੀ, ਡਾਕਟਰ ਕਹਿ ਰਿਹਾ ਆ ਮਹੀਨਾ ਹੋ ਰਿਹਾ, ਸਾਲ ਹੋ ਰਿਹਾ, ਪਰ ਵਚਨ ਕੀ ਕਹਿ ਰਿਹਾ, ਪ੍ਰਭੂ ਕੀ ਕਹਿ ਰਿਹਾ? ਮੈਂ ਆਰਜਾ ਦੇ ਵਾਧੇ ਨਾਲ ਤੇਰੀ ਨਿਸ਼ਾ ਕਰਾਂਗਾ। ਲੋਕੀ ਕਹਿੰਦੇ ਤੇਰੀ ਕੋਈ ਸੁਣਦਾ ਨਹੀਂ, ਵਚਨ ਕਹਿੰਦਾ, ਕਹਿੰਦਾ ਤੂੰ ਪੁਕਾਰ ਤੇ ਮੈਂ ਤੈਨੂੰ ਉੱਤਰ ਦਿਆਂਗਾ। ਹਾਲੇਲੂਇਆ। ਤਾਂ ਅੱਜ ਤੋਂ ਲਾ ਕੇ ਤੁਸੀਂ ਉਹ ਬੋਲਣਾ ਸ਼ੁਰੂ ਕਰੋ ਜੋ ਪਰਮੇਸ਼ਵਰ ਨੇ ਤੁਹਾਡੇ ਲਈ ਬੋਲਿਆ ਆ, ਔਰ ਉਹ ਪੂਰਾ ਹੋਵੇਗਾ ਜੋ ਪਰਮੇਸ਼ਵਰ ਨੇ ਤੁਹਾਡੇ ਲਈ ਬੋਲਿਆ ਆ। ਹਾਲੇਲੂਇਆ, ਹਾਲੇਲੂਇਆ। ਅੱਜ ਤੋਂ ਤੁਸੀਂ ਉਹ ਨਹੀਂ ਬੋਲਣਾ ਜੋ ਤੁਹਾਡੇ ਹਾਲਾਤ ਬੋਲਦੇ ਆ। ਤੁਸੀਂ ਉਹ ਨਹੀਂ ਬੋਲਣਾ ਜੋ ਤੁਹਾਡੇ ਗੁਆਂਢੀ ਬੋਲਦੇ ਆ। ਤੁਸੀਂ ਉਹ ਨਹੀਂ ਬੋਲਣਾ ਜੋ ਤੁਹਾਡਾ ਮਨ ਬੋਲਦਾ ਆ। ਤੁਸੀਂ ਉਹ ਬੋਲਣਾ ਜੋ ਪਰਮੇਸ਼ਵਰ ਦਾ ਤਾਇਆ ਹੋਇਆ ਵਚਨ ਬੋਲਦਾ ਆ। ਇਹ ਕਿਸੇ ਮਨੁੱਖ ਦੀਆਂ ਗੱਲਾਂ ਨਹੀਂ ਆ। ਹੋ ਸਕਦਾ ਮੇਰੇ ਸ਼ਬਦ ਝੂਠੇ ਪੈ ਜਾਣ, ਪਰ ਵਚਨ ਵਿੱਚ ਲਿਖਿਆ, ਅਸਮਾਨ ਆਪਣੀ ਜਗ੍ਹਾ ਤੋਂ, ਧਰਤੀ ਆਪਣੀ ਜਗ੍ਹਾ ਤੋਂ ਟਲ ਸਕਦੀ, ਪਰ ਪਰਮੇਸ਼ਵਰ ਦਾ ਵਚਨ ਨਹੀਂ। ਹਾਲੇਲੂਇਆ। ਅਗਰ ਤੁਸੀਂ ਚਾਹੁੰਦੇ ਆ ਕਿ ਕੋਈ ਇਹੋ ਜਿਹੇ ਸ਼ਬਦ ਤੁਹਾਨੂੰ ਮਿਲ ਜਾਣ, ਕੋਈ ਇਹੋ ਜਿਹਾ ਮੰਤਰ ਤੁਹਾਨੂੰ ਮਿਲ ਜਾਵੇ ਜਿਹੜਾ ਹਰ ਹਾਲ ਵਿੱਚ ਕੰਮ ਕਰੇ, ਤਾਂ ਉਹ ਆ ਪਵਿੱਤਰ ਬਾਈਬਲ ਦੇ ਵਿੱਚ ਲਿਖੀਆਂ ਹੋਈਆਂ ਪਰਮੇਸ਼ਵਰ ਦੀਆਂ ਗੱਲਾਂ। ਤੁਸੀਂ ਇਹਨਾਂ ਵਚਨਾਂ ਨੂੰ ਪੜ੍ਹਨਾ ਸ਼ੁਰੂ ਕਰੋ। ਇਹਨਾਂ ਵਿੱਚੋਂ ਉਹ ਵਚਨ ਜਿਹੜੇ ਤੁਹਾਡੀ ਸ਼ਿਫਾ ਦੇ ਲਈ ਆ, ਜਿਹੜੇ ਤੁਹਾਡੇ ਛੁਟਕਾਰੇ ਦੇ ਲਈ ਆ, ਜਿਹੜੇ ਤੁਹਾਡੀ ਬਰਕਤ ਦੇ ਲਈ ਆ, ਜਿਹੜੇ ਤੁਹਾਡੇ ਬੱਚਿਆਂ ਦੀ ਆਸ਼ੀਸ਼ ਦੇ ਲਈ, ਉਹ ਸ਼ਬਦ ਬੋਲਣੇ ਸ਼ੁਰੂ ਕਰ ਦਿਓ। ਤੁਸੀਂ ਆਪਣੇ ਬੱਚਿਆਂ ਦੇ ਲਈ ਬੋਲਣਾ ਸ਼ੁਰੂ ਕਰੋ ਕਿ ਧਰਮੀ ਦੀ ਅੰਸ਼ ਕੌਮਾਂ ਵਿੱਚ ਜਾਣੀ ਜਾਏਗੀ। ਸਾਡੇ ਪੁੱਤਰ ਯਹੋਵਾ ਵੱਲੋਂ ਸਿੱਖੇ ਹੋਏ ਆ, ਇਹਨਾਂ ਦੀ ਸ਼ਾਂਤੀ ਬਹੁਤ ਹੀ ਹੋਊਗੀ। ਸਾਡੇ ਬੱਚੇ ਰਾਜੇ ਰਾਣੀਆਂ ਦੇ ਵੱਲੋਂ ਕੁੱਛੜ ਚੱਕੇ ਜਾਣਗੇ। ਔਰ ਸੱਚਮੁੱਚ ਧਰਮੀ ਦੀ ਅੰਸ਼ ਜਿਹੜੀ ਆ, ਉਹ ਆਉਣ ਵਾਲੀਆਂ ਪੀੜ੍ਹੀਆਂ ਦੇ ਵਿੱਚ ਵੀ ਮੁਬਾਰਕ ਹੋਏਗੀ। ਕਦੀ ਤੁਹਾਡਾ ਬੱਚਾ ਨਸ਼ਾ ਨਹੀਂ ਕਰੇਗਾ, ਕਦੀ ਤੁਹਾਡਾ ਬੱਚਾ ਗਲਤ ਸੰਗਤ ਵਿੱਚ ਨਹੀਂ ਜਾਏਗਾ, ਕਦੀ ਤੁਹਾਡਾ ਬੱਚਾ ਬੇਰੋਜ਼ਗਾਰ ਨਹੀਂ ਹੋਏਗਾ, ਕਦੀ ਤੁਹਾਡਾ ਬੱਚਾ ਬੇਘਰ ਨਹੀਂ ਹੋਏਗਾ, ਜਦੋਂ ਤੁਸੀਂ ਪਰਮੇਸ਼ਵਰ ਦੇ ਸਪੋਕਨ ਵਰਡਸ ਨੂੰ ਅੰਗੀਕਾਰ ਕਰਦੇ ਰਹੋਗੇ। ਹਾਲੇਲੂਇਆ। ਸੋ ਮੈਂ ਯਕੀਨ ਕਰਦੀ ਹਾਂ ਕਿ ਅੱਜ ਪਰਮੇਸ਼ਵਰ ਦੇ ਆਤਮਾ ਤੇ ਵਚਨ ਤੋਂ ਬੋਲੇ ਹੋਏ ਸ਼ਬਦ ਤੁਹਾਡੇ ਜੀਵਨ ਵਿੱਚ ਪੂਰੇ ਹੋਣਗੇ। ਸੋ ਪਰਮੇਸ਼ਵਰ ਦੀ ਕਿਰਪਾ ਹੁਣ ਤੋਂ ਹਮੇਸ਼ਾ ਹਮੇਸ਼ਾ ਤੀਕਰ ਪਰਮੇਸ਼ਵਰ ਦੇ ਚਾਹਣ ਵਾਲਿਆਂ ਦੇ ਨਾਲ ਬਣੀ ਰਹੇ। ਆਮੇਨ।